ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਾਮਨੀ ਤਿਲੇ ਬਾਰੇ ਮੈਂ ਗੱਲ ਕੀਤੀ ਹੈ ਪਹਿਲਾਂ ਵੀ, ਕਿਉਂਕਿ ਮੈਂ ਇਹਦੇ ਰਿਜ਼ਲਟ ਦੇਖੇ ਨੇ ਅਤੇ ਹੁਣ ਤੱਕ ਪਰਮਾਤਮਾ ਦੀ ਕਿਰਪਾ ਨਾਲ ਇਹਦੇ ਰਿਜ਼ਲਟ ਕਦੇ ਵੀ ਐ ਨਹੀਂ ਹੋਏ ਬੰਦਾ ਕੋਈ ਕਹਿ ਦੇਵੇ ਕੰਮ ਨਹੀਂ ਕੀਤਾ, ਕਿਉਂਕਿ ਇਹਦੇ ਵਿੱਚ ਚੀਜ਼ ਜਿਹੜੀ ਪਾਈਆਂ ਆਪਣੇ ਠੋਕ ਕੇ ਪਾਈਆਂ ਚੀਜ਼ਾਂ ਸਾਰੀਆਂ ਵਧੀਆ ਵਧੀਆ ਇਹਦੇ ਵਿੱਚ ਚੀਜ਼ਾਂ ਪਾਈਆਂ ਨੇ ਜਿਨ੍ਹਾਂ ਦੇ ਰਿਜ਼ਲਟ ਬਹੁਤ ਨੇ। ਜਿਹੜਾ ਕਾਮਨੀ ਤਿਲਾ ਹੈ, ਇਹ ਨਸਾਂ ਦੀ ਕਮਜ਼ੋਰੀ, ਢਿੱਲਾਪਨ, ਤਣਾਅ ਨਹੀਂ ਰਹਿੰਦਾ, ਅਕੜਾਅ ਨਹੀਂ ਰਹਿੰਦਾ, ਉਹਦੇ ਵਾਸਤੇ ਬਹੁਤ ਵਧੀਆ ਰਿਜ਼ਲਟ ਦਿਖਾਉਂਦਾ ਹੈ। ਅਤੇ ਇਹਦੇ ਨਾਲ ਤੁਸੀਂ ਜੇ ਚਾਹੋ ਤਾਂ ਜਿਵੇਂ ਸ਼ਿਲਾਜੀਤ ਸਾਡਾ ਵਰਤ ਸਕਦੇ ਹੋ, ਸ਼ਿਲਾਜੀਤ ਅਤੇ ਅਸ਼ਵਗੰਧਾ ਨਾਲ ਖਾ ਸਕਦੇ ਹੋ ਜਿਨ੍ਹਾਂ ਨੂੰ ਕੋਈ ਮਾੜੀ ਮੋਟੀ ਤਕਲੀਫ ਹੋਵੇ, ਕਿਉਂਕਿ ਅੱਜ ਕੱਲ੍ਹ ਦੇਖਿਆ ਵੀ ਮਰਦਾਨਾ ਤਾਕਤ, ਸ਼ੀਘਰ ਪਤਨ ਜਾਂ ਟਾਈਮਿੰਗ ਦੀਆਂ ਦਵਾਈਆਂ ਖਾ ਖਾ ਕੇ ਬੰਦੇ ਅੱਕ ਜਾਂਦੇ ਨੇ, ਪਰ ਰਿਜ਼ਲਟ ਨਹੀਂ ਆਉਂਦੇ। ਉਹਦੇ ਵਿੱਚ ਕੀ ਹੁੰਦਾ, ਪਹਿਲਾਂ ਆਪਾਂ ਜਦੋਂ ਕੋਈ ਕਮਜ਼ੋਰੀ ਆਉਂਦੀ ਆ ਉਦੋਂ ਆਪਾਂ ਉਹਦੇ ਪਰ ਗੌਰ ਨਹੀਂ ਕਰਦੇ, ਫਿਰ ਜਦੋਂ ਵਿਪਤਾ ਵੱਡੀ ਛਿੜ ਜਾਂਦੀ ਹੈ ਫਿਰ ਆਪਾਂ ਵੈਦਾਂ ਜਾਂ ਡਾਕਟਰਾਂ ਕੋਲ ਭੱਜਦੇ ਫਿਰਦੇ ਹਾਂ। ਪਹਿਲਾਂ ਪਹਿਲਾਂ ਤੁਹਾਨੂੰ ਲੱਗਦਾ ਵੀ ਆਪਾਂ ਨੇ ਬਚਪਨ ਵਿੱਚ ਬਹੁਤ ਗਲਤੀਆਂ ਕੀਤੀਆਂ, ਹਸਤ ਮੈਥੁਨ ਕੀਤਾ ਹੈ, ਤਾਂ ਉਦੋਂ ਨਸਾਂ ਬਹੁਤ ਕਮਜ਼ੋਰ ਹੋ ਜਾਂ ਹੋ ਜਾਂਦੀਆਂ ਨੇ। ਉੱਥੇ ਕਾਮਨੀ ਤਿਲਾ ਬਹੁਤ ਵਧੀਆ ਕੰਮ ਕਰਦਾ ਹੈ। ਨਾਲ ਸ਼ਿਲਾਜੀਤ ਖਾ ਲਓ, ਪਿਓਰ ਜਿਹੜਾ ਸਾਡਾ ਬਣਾਇਆ ਹੋਇਆ, ਅਸ਼ਵਗੰਧਾ ਜਿਹੜਾ ਸ਼ੁੱਧ ਕਰਕੇ ਅਸੀਂ ਬਣਾਉਂਦੇ ਹਾਂ, ਉਹ ਤੁਸੀਂ ਵਰਤ ਲਓ, ਬਹੁਤ ਵਧੀਆ ਰਿਜ਼ਲਟ ਆਉਣਗੇ। ਕਾਮਨੀ ਤਿਲਾ ਦੀ ਮੈਨੂੰ ਇੰਨੀ ਕੁ ਤਸੱਲੀ ਤਸੱਲੀ ਆ ਵੀ ਮੈਂ ਜਦੋਂ ਦਾ ਬਣਾਇਆ ਅਤੇ ਇਹਦੀ ਜਿਹੜੀ ਮਾਤਰਾ ਵਧਾਉਂਦਾ ਵਧਾਉਂਦਾ ਬਹੁਤ ਵਾਰੀ ਬਣਾ ਕੇ ਦੇਖਿਆ, ਬਹੁਤ ਵਧੀਆ ਰਿਜ਼ਲਟ ਆਏ ਨੇ। ਜੇ ਕਿਸੇ ਨੂੰ ਲੋੜ ਆ ਤਾਂ ਸੰਪਰਕ ਕਰੋ।